ਸੁਰਜੀਤ ਕੌਰ ਬੈੱਡ ਤੇ ਪਈ ਹੱਥ ਪੈਰ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਸਰੀਰ ਉਸ ਦਾ ਸਾਥ ਨਹੀਂ ਸੀ ਦੇ ਰਿਹਾ। ਅਧਰੰਗ ਦੇ ਅਟੈਕ ਨੇ ਉਸ ਨੂੰ ਮੰਜੇ ਨਾਲ ਲਾ ਦਿੱਤਾ ਸੀ। ਹਜੇ ਕੰਮੋ ਉਹਨਾਂ ਦੀ ਸਾਫ਼ ਸਫਾਈ ਕਰ ਰਹੀ ਸੀ। ਸਾਫ਼ ਸੁਥਰੇ ਕੱਪੜੇ ਪਾ ਕੇ ਕਹਿਣ ਲੱਗੀ, ਤੁਸੀਂ ਬਸ ਦੋ ਮਿੰਟ ਰੁਕੋ ਅੰਮਾ ਜੀ, ਮੈਂ ਹੁਣੇ ਤੁਹਾਡੇ ਲਈ ਖਾਣਾ ਲੈ ਕੇ ਆਉਂਦੀ ਹਾਂ। ਸੁਰਜੀਤ ਕੌਰ ਨੂੰ ਭੁੱਖ ਵੀ ਬਹੁਤ ਲੱਗੀ ਸੀ। ਉਸੇ ਵਕਤ ਕੰਮੋ ਦੇ ਫੋਨ ਦੀ ਘੰਟੀ ਵੱਜੀ। ਉਸਨੇ ਫੋਨ ਰਿਸੀਵ ਕੀਤਾ ਤਾਂ ਇੱਕਦਮ ਘਬਰਾ ਗਈ। ਫਿਰ ਫੋਨ ਕੱਟ ਕੇ ਕਹਿਣ ਲੱਗੀ, ਅੰਮਾ ਜੀ, ਮੇਰੇ ਪਤੀ ਦਾ ਐਕਸੀਡੈਂਟ ਹੋ ਗਿਆ ਹੈ। ਉਹਨਾਂ ਦੇ ਦੋਸਤ ਦਾ ਫੋਨ ਸੀ, ਮੈਨੂੰ ਹੁਣੇ ਜਾਣਾ ਪੈਣਾ ਹੈ। ਇੰਨਾ ਕਹਿ ਕੇ ਰੋਂਦੀ ਹੋਈ ਉਹ ਫਟਾਫਟ ਕਮਰੇ ਤੋਂ ਬਾਹਰ ਨਿਕਲ ਗਈ। ਸੁਰਜੀਤ ਕੌਰ ਉਸਨੂੰ ਜਾਂਦੇ ਹੋਏ ਦੇਖਦੀ ਹੀ ਰਹਿ ਗਈ। ਉਸਦਾ ਮਨ ਘਬਰਾਉਣ ਲੱਗਿਆ ਕਿ ਕੰਮੋ ਆਪਣਾ ਕੰਮ ਪੂਰੇ ਕੀਤੇ ਬਿਨਾਂ ਘਰ ਤੋਂ ਚਲੀ ਗਈ ਹੈ, ਤਾਂ ਅੱਜ ਉਸਨੂੰ ਖਾਣਾ ਕੌਣ ਦੇਵੇਗਾ। ਸਿਮਰਨ ਤੋਂ ਤਾਂ ਉਹਨਾਂ ਨੂੰ ਕੋਈ ਉਮੀਦ ਹੀ ਨਹੀਂ ਸੀ ਕਿ ਉਹ ਉਹਨਾਂ ਦੇ ਕਮਰੇ ਵਿੱਚ ਝਾਕਣ ਵੀ ਆਊਗੀ, ਕਿਉਂਕਿ ਜਦੋਂ ਦਾ ਅਧਰੰਗ ਹੋਇਆ ਸੀ ਸਿਮਰਨ ਕਦੇ ਵੀ ਉਹਨਾਂ ਦੇ ਕਮਰੇ ਵਿੱਚ ਉਹਨਾਂ ਨੂੰ ਦੇਖਣ ਨਹੀਂ ਸੀ ਆਈ। ਭੁੱਖ ਦੇ ਮਾਰੇ ਉਹਨਾਂ ਦੀ ਜਾਨ ਨਿਕਲ ਰਹੀ ਸੀ। ਅੱਜ ਬਹੁਤ ਜ਼ਿਆਦਾ ਇਕੱਲਾਪਣ ਮਹਿਸੂਸ ਹੋ ਰਿਹਾ ਸੀ। ਕਹਿਣ ਨੂੰ ਤਾਂ ਦੋ ਧੀਆਂ ਤੇ ਇੱਕ ਮੁੰਡਾ ਸੀ। ਹਮੇਸ਼ਾ ਉਹ ਆਪਣੇ ਬੱਚਿਆਂ ਤੇ ਬਹੁਤ ਮਾਣ ਮਹਿਸੂਸ ਕਰਦੀ। ਧੀਆਂ ਤਾਂ ਵਿਆਹ ਕੇ ਦੂਜੇ ਘਰ ਚਲੀਆਂ ਗਈਆਂ, ਆਪਣੇ ਘਰ ਖੁਸ਼ ਸੀ। ਉਸ ਤੋਂ ਬਾਅਦ ਆਪਣੇ ਪੁੱਤ ਨਿਰਮਲ ਦਾ ਵਿਆਹ ਸਿਮਰਨ ਨਾਲ ਕਰਵਾ ਦਿੱਤਾ ਤੇ ਸਿਮਰਨ ਨੂੰ ਹਮੇਸ਼ਾ ਦਬਾ ਕੇ ਰੱਖਣਾ ਚਾਹੁੰਦੀ ਸੀ। ਸ਼ੁਰੂਆਤ ਵਿੱਚ ਤਾਂ ਨਵੀਂ-ਨਵੀਂ ਹੋਣ ਕਰਕੇ ਸਿਮਰਨ ਨੇ ਜ਼ਿਆਦਾ ਕੁਝ ਨਾ ਕਿਹਾ, ਪਰ ਹੌਲੀ-ਹੌਲੀ ਉਹ ਵੀ ਉਹਨਾਂ ਦੀਆਂ ਗਲਤ ਗੱਲਾਂ ਦਾ ਵਿਰੋਧ ਕਰਨ ਲੱਗੀ। ਆਖਿਰ ਪੜ੍ਹੀ ਲਿਖੀ ਜੋ ਸੀ। ਇਸ ਗੱਲ ਤੇ ਘਰ ਵਿੱਚ ਰੋਜ਼ ਝਗੜਾ ਹੋਣ ਲੱਗਿਆ। ਜਦ ਨਿਰਮਲ ਨੇ ਸਿਮਰਨ ਦਾ ਸਾਥ ਦਿੱਤਾ ਤਾਂ ਉਹਨਾਂ ਨੇ ਪੁੱਤ ਨੂੰ ਵੀ ਨਲਾਇਕ ਤੱਕ ਕਹਿ ਦਿੱਤਾ। ਇਸ ਤਰ੍ਹਾਂ ਹੀ ਵਕਤ ਬੀਤਦਾ ਗਿਆ। ਛੇ ਕੁ ਮਹੀਨਿਆਂ ਬਾਅਦ ਸਿਮਰਨ ਨੇ ਖੁਸ਼ਖਬਰੀ ਸੁਣਾਈ ਕਿ ਉਹ ਪ੍ਰੈਗਨੈਂਟ ਹੈ। ਸਿਮਰਨ ਨੂੰ ਲੱਗਿਆ ਕਿ ਹੁਣ ਸੱਸ ਦੇ ਵਿਵਹਾਰ ਵਿੱਚ ਥੋੜ੍ਹਾ ਪਰਿਵਰਤਨ ਆਵੇਗਾ। ਆਖਿਰ ਮੈਂ ਘਰ ਦਾ ਵਾਰਿਸ ਦੇਣ ਜਾ ਰਹੀ ਹਾਂ। ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ ਹੈ। ਸ਼ਾਇਦ ਹੁਣ ਮੇਰੀ ਸੱਸ ਮੈਨੂੰ ਪਿਆਰ ਕਰਨ ਲੱਗੇ। ਪਰ ਉਹ ਤਾਂ ਹਜੇ ਵੀ ਉਸਦੇ ਨਾਲ ਉਹੋ ਜਿਹਾ ਹੀ ਵਿਵਹਾਰ ਕਰਦੀ। ਸਾਰਾ ਦਿਨ ਉਸ ਤੋਂ ਘਰ ਦੇ ਕੰਮ ਕਰਵਾਉਂਦੀ। ਪ੍ਰੈਗਨੈਂਸੀ ਦੇ ਦੌਰਾਨ ਵੀ ਠੀਕ ਤਰ੍ਹਾਂ ਉਸਨੂੰ ਆਰਾਮ ਨਾ ਕਰਨ ਦਿੱਤਾ। ਸਿਮਰਨ ਦੇ ਪੇਕਿਆਂ ਵਿੱਚ ਉਸਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਸੀ, ਨਹੀਂ ਤਾਂ ਉਹ ਆਪਣੇ ਪੇਕੇ ਹੀ ਚਲੀ ਜਾਂਦੀ। ਉਸਨੇ ਬੜੀ ਤਕਲੀਫ ਵਿੱਚ ਦਿਨ ਗੁਜ਼ਾਰੇ। ਜਦ ਡਿਲੀਵਰੀ ਹੋਈ ਤਾਂ ਉਸਨੂੰ ਲੱਗਿਆ ਕਿ ਹੁਣ ਮੇਰੀ ਸੱਸ ਮੇਰੀ ਦੇਖਭਾਲ ਜ਼ਰੂਰ ਕਰੂਗੀ, ਕਿਉਂਕਿ ਇੱਕ ਮਾਂ ਬਣਨ ਤੋਂ ਬਾਅਦ ਸਰੀਰ ਬਹੁਤ ਕਮਜ਼ੋਰ ਹੋ ਜਾਂਦਾ ਹੈ। ਇਹ ਗੱਲ ਤਾਂ ਮੇਰੀ ਸੱਸ ਸਮਝ ਹੀ ਸਕਦੀ ਹੈ। ਪਰ ਉਸ ਸਮੇਂ ਵੀ ਸੁਰਜੀਤ ਕੌਰ ਨੇ ਸਿਮਰਨ ਦਾ ਬਿਲਕੁਲ ਧਿਆਨ ਨਾ ਰੱਖਿਆ।
ਸਿਮਰਨ ਦਾ ਆਪਰੇਸ਼ਨ ਹੋਇਆ ਸੀ। ਡਾਕਟਰ ਨੇ ਤਿੰਨ ਮਹੀਨੇ ਬਿਲਕੁਲ ਬੈੱਡ ਰੈਸਟ ਕਰਨ ਲਈ ਕਿਹਾ। ਜਦੋਂ ਉਹ ਹਸਪਤਾਲ ਤੋਂ ਘਰ ਆਈ, ਸੱਸ ਨੇ ਤਾਂ ਸਿੱਧੇ-ਸਿੱਧੇ ਹੀ ਹੱਥ ਖੜ੍ਹੇ ਕਰ ਦਿੱਤੇ ਕਿ ਮੇਰੇ ਤੋਂ ਤੇਰੀ ਸੇਵਾ ਨਹੀਂ ਹੋਣੀ, ਮੇਰੇ ਤੋਂ ਤਾਂ ਹੁਣ ਘਰ ਦੇ ਕੰਮ ਵੀ ਨਹੀਂ ਹੋਣਗੇ, ਨਾ ਹੀ ਮੈਂ ਖਾਣਾ ਬਣਾ ਸਕਦੀ ਹਾਂ ਤੇ ਨਾ ਹੀ ਬੱਚੇ ਨੂੰ ਸੰਭਾਲ ਸਕਦੀ ਹਾਂ। ਪੰਜ ਦਿਨਾਂ ਤੋਂ ਹਸਪਤਾਲ ਵਿੱਚ ਆਰਾਮ ਹੀ ਕਰਕੇ ਆਈ ਹਾਂ। ਇਹ ਪੰਜ ਦਿਨ ਵੀ ਮੈਂ ਬੜੀ ਮੁਸ਼ਕਲ ਨਾਲ ਘਰ ਸੰਭਾਲਿਆ, ਪਰ ਹੁਣ ਮੇਰੇ ਤੋਂ ਕੋਈ ਕੰਮ ਨਹੀਂ ਹੋਵੇਗਾ। ਇਹ ਸੁਣ ਕੇ ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਨਿਰਮਲ ਵੀ ਹੈਰਾਨ ਸੀ ਕਿ ਮਾਂ ਐਵੇਂ ਕਿਉਂ ਕਰ ਰਹੀ ਹੈ। ਮਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋਏ ਕਹਿਣ ਲੱਗਿਆ, ਮੰਮੀ ਜੀ, ਅਜੇ ਪਿਛਲੇ ਸਾਲ ਹੀ ਦੀਦੀ ਦੀ ਡਿਲੀਵਰੀ ਵਕਤ ਮੈਂ ਤੁਹਾਨੂੰ ਦੇਖਿਆ ਸੀ, ਤੁਸੀਂ ਦੀਦੀ ਦਾ ਬਹੁਤ ਧਿਆਨ ਰੱਖ ਰਹੇ ਸੀ। ਉਹਨਾਂ ਨੂੰ ਤਿੰਨ ਮਹੀਨੇ ਪੂਰਾ ਆਰਾਮ ਕਰਵਾਇਆ, ਇੱਥੋਂ ਤੱਕ ਕਿ ਬੱਚੇ ਨੂੰ ਵੀ ਤੁਸੀਂ ਸੰਭਾਲਿਆ ਸੀ। ਪਰ ਹੁਣ ਸਿਮਰਨ ਦੇ ਵਾਰੀ ਜਵਾਬ ਦੇ ਰਹੇ ਹੋ। ਹੁਣ ਅਜਿਹਾ ਕੀ ਹੋ ਗਿਆ ਕਿ ਸਿਮਰਨ ਤੁਹਾਡੀ ਧੀ ਵਰਗੀ ਨਹੀਂ? ਤੁਸੀਂ ਬਹੂ ਤੇ ਧੀ ਵਿੱਚ ਅਜਿਹਾ ਭੇਦਭਾਵ ਕਿਵੇਂ ਕਰ ਸਕਦੇ ਹੋ? ਉਸ ਵਕਤ ਸੁਰਜੀਤ ਕੌਰ ਮੂੰਹ ਬਣਾਉਂਦੇ ਹੋਏ ਬੋਲੀ, ਤੂੰ ਜੋ ਸੋਚਣਾ ਸੋਚ ਲੈ, ਪਰ ਮੈਂ ਕੋਈ ਕੰਮ ਨਹੀਂ ਕਰਨ ਵਾਲੀ। ਤੂੰ ਇਸ ਨੂੰ ਇਸਦੇ ਪੇਕੇ ਭੇਜ ਦੇ। ਨਿਰਮਲ ਹੈਰਾਨੀ ਨਾਲ ਬੋਲਿਆ, ਤੁਹਾਨੂੰ ਤਾਂ ਚੰਗੀ ਤਰ੍ਹਾਂ ਪਤਾ ਹੈ, ਇਸਦੇ ਪੇਕਿਆਂ ਵਿੱਚ ਧਿਆਨ ਰੱਖਣ ਵਾਲਾ ਕੋਈ ਨਹੀਂ। ਇਸਦੇ ਮੰਮੀ ਨੂੰ ਗੁਜ਼ਰੇ ਤਾਂ ਪੰਜ ਸਾਲ ਹੋ ਗਏ ਨੇ। ਘਰ ਵਿੱਚ ਇਸਦੇ ਪਾਪਾ ਤੇ ਭਰਾ ਹੀ ਨੇ। ਜੇ ਸਿਮਰਨ ਦੀ ਮਾਂ ਹੁੰਦੀ ਤਾਂ ਉਹ ਇੱਥੋਂ ਇਸ ਨੂੰ ਪਹਿਲਾਂ ਹੀ ਵਿਦਾ ਕਰਵਾ ਕੇ ਲੈ ਜਾਂਦੀ। ਇਸਦੇ ਪਾਪਾ ਨੇ ਵੀ ਇਸ ਨੂੰ ਇੱਥੇ ਤਾਂ ਹੀ ਛੱਡ ਦਿੱਤਾ ਕਿ ਤੁਸੀਂ ਹੋ ਇੱਥੇ। ਇੱਕ ਔਰਤ ਹੀ ਔਰਤ ਦੀ ਤਕਲੀਫ ਨੂੰ ਸਮਝ ਸਕਦੀ ਹੈ। ਸੁਰਜੀਤ ਕੌਰ ਨੇ ਮੂੰਹ ਬਣਾਉਂਦੇ ਹੋਏ ਕਿਹਾ, ਤੁਹਾਨੂੰ ਸਭ ਸੋਚ ਸਮਝ ਕੇ ਹੀ ਪਲੈਨਿੰਗ ਕਰਨੀ ਚਾਹੀਦੀ ਸੀ। ਮੇਰੇ ਤੋਂ ਇੱਕ ਵਾਰ ਪੁੱਛ ਤਾਂ ਲੈਂਦੇ। ਤੁਸੀਂ ਮੈਨੂੰ ਇਸ ਉਮਰ ਵਿੱਚ ਨੌਕਰਾਣੀ ਬਣਾਉਣਾ ਚਾਹੁੰਦੇ ਹੋ? ਅੱਗੇ ਨਿਰਮਲ ਤੋਂ ਕੁਝ ਸੁਣਿਆ ਨਾ ਗਿਆ। ਕਹਿਣ ਲੱਗਿਆ, ਤੁਹਾਨੂੰ ਸਾਡੀ ਨੌਕਰਾਣੀ ਬਣਨ ਦੀ ਕੋਈ ਜ਼ਰੂਰਤ ਨਹੀਂ। ਮੈਂ ਆਪਣੀ ਪਤਨੀ ਦੀ ਦੇਖਭਾਲ ਤੇ ਉਸਦੇ ਆਰਾਮ ਦੀ ਵਿਵਸਥਾ ਆਪ ਹੀ ਕਰ ਸਕਦਾ। ਨਿਰਮਲ ਬਹੁਤ ਸੋਚ ਵਿੱਚ ਪੈ ਗਿਆ। ਦੂਰ ਦੂਰ ਤੱਕ ਉਸਨੂੰ ਅਜਿਹਾ ਕੋਈ ਨਜ਼ਰ ਨਹੀਂ ਸੀ ਆ ਰਿਹਾ ਜੋ ਆ ਕੇ ਉਸਦੀ ਪਤਨੀ ਦੀ ਦੇਖਭਾਲ ਤੇ ਉਸਦੀ ਮਦਦ ਕਰ ਸਕੇ। ਇਸ ਲਈ ਆਖਿਰਕਾਰ ਉਸਨੇ ਆਪਣੇ ਇੱਕ ਦੋਸਤ ਨਾਲ ਗੱਲ ਕੀਤੀ। ਦੋਸਤ ਦੀ ਪਤਨੀ ਨੇ ਇੱਕ ਕੰਮ ਵਾਲੀ ਭੇਜ ਦਿੱਤੀ ਜਿਸ ਦਾ ਨਾਮ ਕੰਮੋ ਸੀ। ਉਸਨੇ ਪੂਰਾ ਟਾਈਮ ਸਿਮਰਨ ਦਾ ਚੰਗੀ ਤਰ੍ਹਾਂ ਖਿਆਲ ਰੱਖਿਆ। ਉਸਨੇ ਜੱਚਾ ਬੱਚਾ ਦੀ ਪੂਰੇ ਤਿੰਨ ਮਹੀਨੇ ਦਿਲ ਨਾਲ ਸੇਵਾ ਕੀਤੀ।
ਘਰ ਦੇ ਬਾਕੀ ਕੰਮ ਵੀ ਉਹੀ ਕਰਦੀ। ਪੈਸੇ ਜ਼ਰੂਰ ਜ਼ਿਆਦਾ ਲੱਗੇ ਨਿਰਮਲ ਦੇ, ਪਰ ਉਸਨੇ ਸਿਮਰਨ ਨੂੰ ਕੋਈ ਤਕਲੀਫ ਨਹੀਂ ਹੋਣ ਦਿੱਤੀ। ਉਸ ਵਕਤ ਜਦੋਂ ਸਿਮਰਨ ਨੂੰ ਇੱਕ ਬਜ਼ੁਰਗ ਤੇ ਸਹਾਰੇ ਦੀ ਬਹੁਤ ਲੋੜ ਸੀ, ਸੱਸ ਦੇ ਵਿਵਹਾਰ ਨੂੰ ਦੇਖ ਕੇ ਸਿਮਰਨ ਦਾ ਮਨ ਉਹਨਾਂ ਲਈ ਕੜਵਾਹਟ ਨਾਲ ਭਰ ਉੱਠਿਆ ਤੇ ਰਿਸ਼ਤੇ ਬਸ ਨਾਮ ਦੇ ਹੀ ਰਹਿ ਗਏ। ਸੁਰਜੀਤ ਕੌਰ ਨੂੰ ਲੱਗਦਾ ਸੀ ਕਿ ਉਹ ਹਮੇਸ਼ਾ ਸਿਮਰਨ ਤੇ ਆਪਣਾ ਹੁਕਮ ਚਲਾਵੇਗੀ ਤੇ ਉਹ ਅੱਗੋਂ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀ, ਪਰ ਵਕਤ ਨੇ ਵੀ ਉਹਨਾਂ ਨੂੰ ਐਸੀ ਠੋਕਰ ਮਾਰੀ ਕਿ ਅੱਜ ਉਹ ਅਧਰੰਗ ਦਾ ਸ਼ਿਕਾਰ ਹੋ ਕੇ ਬੈੱਡ ਤੇ ਪਈ ਸੀ। ਸਿਮਰਨ ਦੀ ਡਿਲੀਵਰੀ ਦੇ ਦੋ ਸਾਲ ਬਾਅਦ ਹੀ ਅਚਾਨਕ ਸੁਰਜੀਤ ਕੌਰ ਬੈੱਡ ਤੇ ਬੇਹੋਸ਼ ਹੋ ਕੇ ਡਿੱਗ ਪਈ। ਜਦੋਂ ਹੋਸ਼ ਆਇਆ ਤਾਂ ਹਸਪਤਾਲ ਦੇ ਬੈੱਡ ਤੇ ਸੀ। ਇੱਕ ਪਾਸਾ ਬਿਲਕੁਲ ਹੀ ਮਾਰਿਆ ਗਿਆ। ਸਿਮਰਨ ਨੇ ਉਸ ਵਕਤ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਕਿ ਮੇਰਾ ਬੱਚਾ ਛੋਟਾ ਹੈ, ਮੈਂ ਇਹਨਾਂ ਦੀ ਸੇਵਾ ਨਹੀਂ ਕਰ ਸਕਦੀ। ਉਸ ਵਕਤ ਸੁਰਜੀਤ ਕੌਰ ਨੂੰ ਬਹੁਤ ਗੁੱਸਾ ਆਇਆ ਸੀ, ਪਰ ਸਿਮਰਨ ਨੇ ਦੋ ਟੁਕ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਜਦੋਂ ਮੈਨੂੰ ਇਹਨਾਂ ਦੀ ਜ਼ਰੂਰਤ ਸੀ ਤਾਂ ਇਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ, ਇਹਨਾਂ ਨੇ ਵੀ ਤਾਂ ਸਾਫ਼-ਸਾਫ਼ ਜਵਾਬ ਦੇ ਦਿੱਤਾ ਸੀ, ਤਾਂ ਹੁਣ ਮੈਂ ਤੁਹਾਡੇ ਲਈ ਕੁਝ ਕਿਉਂ ਕਰਾਂ। ਨਿਰਮਲ ਨੇ ਵੀ ਆਪਣੀ ਪਤਨੀ ਨੂੰ ਕੁਝ ਨਾ ਕਿਹਾ, ਕਿਉਂਕਿ ਆਖਿਰ ਉਸ ਦੀਆਂ ਗੱਲਾਂ ਵਿੱਚ ਵੀ ਸੱਚਾਈ ਸੀ। ਉਸਨੇ ਫਿਰ ਤੋਂ ਕੰਮੋ ਨੂੰ ਕੰਮ ਲਈ ਬੁਲਾ ਲਿਆ। ਹਾਲਾਂਕਿ ਘਰ ਦੇ ਬਾਕੀ ਕੰਮ, ਖਾਣਾ ਬਣਾਉਣਾ, ਕੱਪੜੇ ਧੋਣਾ, ਸਾਰਾ ਕੁਝ ਸਿਮਰਨ ਆਰਾਮ ਨਾਲ ਕਰ ਲੈਂਦੀ ਸੀ, ਪਰ ਸੱਸ ਦੇ ਕੋਲ ਉਹ ਬਿਲਕੁਲ ਨਹੀਂ ਸੀ ਜਾਂਦੀ। ਅੱਜ ਜਦ ਕੰਮੋ ਅਚਾਨਕ ਛੁੱਟੀ ਲੈ ਕੇ ਚਲੀ ਗਈ ਤਾਂ ਸੁਰਜੀਤ ਕੌਰ ਸੋਚਾਂ ਵਿੱਚ ਡੁੱਬ ਗਈ ਕਿ ਉਸ ਨੂੰ ਅੱਜ ਖਾਣਾ ਕੌਣ ਦੇਵੇਗਾ। ਉਸ ਨੂੰ ਆਪਣੇ ਬੁਰੇ ਕਰਮ ਯਾਦ ਆ ਰਹੇ ਸੀ ਤੇ ਅੱਖਾਂ ਵਿੱਚੋਂ ਝਰ-ਝਰ ਹੰਝੂ ਵਹਿਣ ਲੱਗੇ। ਉਹਨਾਂ ਨੂੰ ਸਮਝ ਆਉਣ ਲੱਗਿਆ ਕਿ ਜਿਨ੍ਹਾਂ ਬੱਚਿਆਂ ਤੇ ਉਹ ਹਮੇਸ਼ਾ ਗਰਵ ਕਰਦੀ ਸੀ, ਉਹਨਾਂ ਦੇ ਬਾਰੇ ਵਿੱਚ ਸੋਚਦੀ ਸੀ, ਪਰ ਅੱਜ ਜਦੋਂ ਉਹ ਮੰਜੇ ਤੇ ਪਈ ਹੈ ਤਾਂ ਇੱਕ ਸਿਮਰਨ ਹੀ ਹੈ ਜੋ ਉਹਨਾਂ ਦੇ ਕੋਲ ਘਰ ਵਿੱਚ ਮੌਜੂਦ ਹੈ, ਪਰ ਉਸ ਨਾਲ ਤਾਂ ਉਹਨਾਂ ਨੇ ਕਦੇ ਪਿਆਰ ਨਾਲ ਗੱਲ ਤੱਕ ਨਹੀਂ ਕੀਤੀ, ਤਾਂ ਆਖਿਰ ਉਹ ਉਹਨਾਂ ਨੂੰ ਖਾਣਾ ਖਿਲਾਉਣ ਕਿਉਂ ਆਊਗੀ? ਉਸ ਦਾ ਦਿਲ ਦਰਦ ਨਾਲ ਫਟਣ ਲੱਗਿਆ। ਸੋਚਣ ਲੱਗੀ, ਸ਼ਾਇਦ ਇਸੇ ਗੱਲ ਦਾ ਅਹਿਸਾਸ ਦਿਵਾਉਣ ਦੇ ਲਈ ਵਕਤ ਨੇ ਮੈਨੂੰ ਇਸ ਜਗ੍ਹਾ ਤੇ ਪਹੁੰਚਾ ਦਿੱਤਾ ਹੈ। ਸ਼ਾਇਦ ਇਹ ਮੇਰੇ ਬੁਰੇ ਕਰਮਾਂ ਦਾ ਤੇ ਭੇਦਭਾਵ ਕਰਨ ਦਾ ਫਲ ਹੈ ਕਿ ਮੈਂ ਮੰਜਾ ਫੜ ਲਿਆ ਹੈ। ਸੁਰਜੀਤ ਕੌਰ ਰੋ ਰਹੀ ਸੀ। ਅਚਾਨਕ ਕਮਰੇ ਵਿੱਚ ਹਲਕੀ ਜਿਹੀ ਹਿਲਜੁਲ ਹੋਈ। ਉਹਨਾਂ ਨੇ ਨਜ਼ਰਾਂ ਚੱਕ ਕੇ ਉੱਪਰ ਦੇਖਿਆ ਤਾਂ ਸਾਹਮਣੇ ਸਿਮਰਨ ਖਿਚੜੀ ਦੀ ਪਲੇਟ ਲੈ ਕੇ ਖੜ੍ਹੀ ਸੀ। ਸਿਮਰਨ ਨੂੰ ਇਸ ਤਰ੍ਹਾਂ ਆਪਣੇ ਕਮਰੇ ਵਿੱਚ ਇੰਨੇ ਮਹੀਨਿਆਂ ਬਾਅਦ ਦੇਖ ਕੇ ਉਹ ਹੈਰਾਨ ਰਹਿ ਗਈ। ਸਿਮਰਨ ਉਹਨਾਂ ਦੇ ਕੋਲ ਆਈ ਤੇ ਚਮਚੇ ਨਾਲ ਉਹਨਾਂ ਨੂੰ ਖਿਚੜੀ ਖਵਾਉਣ ਲਈ ਅੱਗੇ ਵਧੀ ਤਾਂ ਸੁਰਜੀਤ ਕੌਰ ਭਰੇ ਗਲੇ ਨਾਲ ਕਹਿਣ ਲੱਗੀ, ਸਿਮਰਨ, ਤੂੰ ਇੱਥੇ ਕਿਵੇਂ ਆ ਗਈ? ਮੈਨੂੰ ਤਾਂ ਲੱਗਿਆ ਸੀ ਕਿ ਮੈਂ ਜੋ ਤੇਰੇ ਨਾਲ ਗਲਤ ਵਿਵਹਾਰ ਕੀਤਾ ਤਾਂ ਮੈਂ ਤੇਰੀਆਂ ਨਜ਼ਰਾਂ ਵਿੱਚ ਗਿਰ ਚੁੱਕੀ ਹਾਂ। ਤੂੰ ਕਦੇ ਵੀ ਮੇਰੇ ਕਮਰੇ ਵਿੱਚ ਕਦਮ ਰੱਖਣ ਨਹੀਂ ਆਏਂਗੀ, ਮੇਰਾ ਹਾਲ ਚਾਲ ਨਹੀਂ ਪੁੱਛੇਂਗੀ, ਪਰ ਅੱਜ ਤਾਂ ਲੋੜ ਪੈਣ ਤੇ ਤੂੰ ਮੇਰੇ ਲਈ ਖਾਣਾ ਲੈ ਕੇ ਆਈ ਐਂ। ਮੈਂ ਤੇਰੀ ਡਿਲੀਵਰੀ ਦੇ ਵਕਤ ਤੇਰੇ ਨਾਲ ਕਿੰਨਾ ਬੁਰਾ ਵਿਵਹਾਰ ਕੀਤਾ। ਤੇਰੀ ਮਾਂ ਨਹੀਂ ਸੀ ਤਾਂ ਮੈਨੂੰ ਮਾਂ ਦੇ ਫਰਜ਼ ਨਿਭਾਉਣੇ ਚਾਹੀਦੇ ਸੀ, ਪਰ ਮੈਂ ਉਸ ਵਕਤ ਆਪਣੀ ਸੱਸ ਵਾਲੀ ਆਕੜ ਵਿੱਚ ਹੀ ਰਹੀ। ਕੀ ਹੁਣ ਤੂੰ ਮੈਨੂੰ ਮਾਫ਼ ਕਰ ਦਿੱਤਾ? ਸਿਮਰਨ ਹੌਲੀ ਜਿਹੇ ਬੋਲੀ, ਮੰਮੀ ਜੀ, ਤੁਸੀਂ ਪਹਿਲਾਂ ਖਾਣਾ ਖਾ ਲਵੋ, ਗੱਲਾਂ ਬਾਅਦ ਵਿੱਚ ਕਰਦੇ ਹਾਂ। ਇੰਨਾ ਕਹਿ ਕੇ ਉਸਨੇ ਹੌਲੀ-ਹੌਲੀ ਖਿਚੜੀ ਸੁਰਜੀਤ ਕੌਰ ਨੂੰ ਖਿਲਾਈ। ਜਦ ਉਹਨਾਂ ਨੂੰ ਖਿਚੜੀ ਖਿਲਾ ਕੇ ਉੱਥੋਂ ਜਾਣ ਲੱਗੀ ਤਾਂ ਪਿੱਛੋਂ ਹੀ ਸੁਰਜੀਤ ਕੌਰ ਫੇਰ ਬੋਲੀ, ਸਿਮਰਨ, ਤੂੰ ਦੱਸਿਆ ਨਹੀਂ ਕਿ ਤੂੰ ਮੈਨੂੰ ਮਾਫ਼ ਕਰ ਦਿੱਤਾ ਜੋ ਤੂੰ ਅੱਜ ਮੈਨੂੰ ਖਾਣਾ ਖਿਲਾਉਣ ਲਈ ਆ ਗਈ। ਸਿਮਰਨ ਪਿੱਛੇ ਪਲਟੀ ਤੇ ਹੌਲੀ ਜਿਹੇ ਬੋਲੀ, ਮੰਮੀ ਜੀ, ਇੱਕ ਨੂੰਹ ਆਪਣੀ ਡਿਲੀਵਰੀ ਦੇ ਵਕਤ ਹੋਏ ਦਰਦ ਨੂੰ ਕਦੇ ਨਹੀਂ ਭੁੱਲ ਸਕਦੀ, ਇਸ ਲਈ ਮੈਂ ਤੁਹਾਨੂੰ ਉਸ ਲਈ ਕਦੇ ਮਾਫ਼ ਨਹੀਂ ਕੀਤਾ, ਪਰ ਜ਼ਰੂਰਤ ਪੈਣ ਤੇ ਇੱਕ ਭੁੱਖੇ ਨੂੰ ਰੋਟੀ ਦੇਣਾ ਮੇਰਾ ਫਰਜ਼ ਬਣਦਾ ਤੇ ਇਨਸਾਨੀਅਤ ਵੀ ਇਹੀ ਕਹਿੰਦੀ ਹੈ, ਤਾਂ ਮੈਂ ਇਨਸਾਨੀਅਤ ਦੇ ਨਾਤੇ ਤੁਹਾਡੇ ਲਈ ਖਾਣਾ ਲੈ ਕੇ ਆ ਗਈ। ਕੰਮੋਂ ਕੱਲ੍ਹ ਤੋਂ ਕੰਮ ਤੇ ਆ ਜਾਵੇਗੀ ਤੇ ਫਿਰ ਤੋਂ ਤੁਹਾਡੇ ਸਾਰੇ ਕੰਮ ਉਹੀ ਕਰੇਗੀ, ਪਰ ਮੈਂ ਸ਼ਾਇਦ ਉਹ ਮਾਣ ਸਨਮਾਨ ਤੁਹਾਨੂੰ ਕਦੇ ਨਾ ਦੇ ਸਕਾਂ ਜਿਸ ਦੀ ਇੱਕ ਸੱਸ ਹੱਕਦਾਰ ਹੁੰਦੀ ਹੈ। ਜਦ ਸੱਸ ਦਾ ਟਾਈਮ ਹੁੰਦਾ ਤਾਂ ਉਸ ਨੂੰ ਵੀ ਬਹੂ ਦੇ ਪ੍ਰਤੀ ਪਿਆਰ ਦਿਖਾਉਣਾ ਚਾਹੀਦਾ ਹੈ, ਨਾ ਕਿ ਆਪਣੇ ਹੱਥ ਪਿੱਛੇ ਖਿੱਚ ਕੇ ਉਸਦੇ ਮਨ ਨੂੰ ਕੜਵਾਹਟ ਨਾਲ ਭਰਨਾ ਚਾਹੀਦਾ ਹੈ। ਇੰਨਾ ਕਹਿ ਕੇ ਉਹ ਭਾਰੇ ਕਦਮਾਂ ਨਾਲ ਕਮਰੇ ਤੋਂ ਬਾਹਰ ਨਿਕਲ ਗਈ ਤਾਂ ਸੁਰਜੀਤ ਕੌਰ ਦੀਆਂ ਅੱਖਾਂ ਇੱਕ ਵਾਰ ਫੇਰ ਭਰ ਆਈਆਂ। ਉਹਨਾਂ ਨੂੰ ਸਮਝ ਆ ਗਿਆ ਸੀ ਕਿ ਉਹਨਾਂ ਨੇ ਜੋ ਗਲਤੀਆਂ ਕੀਤੀਆਂ ਨੇ, ਸਿਮਰਨ ਸ਼ਾਇਦ ਉਹਨਾਂ ਨੂੰ ਕਦੇ ਮਾਫ਼ ਨਾ ਕਰ ਸਕੇ, ਕਿਉਂਕਿ ਹੁਣ ਸਿਮਰਨ ਨੂੰ ਤਾਂ ਇਹੀ ਲੱਗ ਰਿਹਾ ਹੋਵੇਗਾ ਕਿ ਹੁਣ ਤਾਂ ਉਹ ਮੰਜੇ ਤੇ ਪਈ ਹੋਈ ਲਾਚਾਰ ਹੈ, ਤਾਂ ਹੀ ਮਾਫ਼ੀਆਂ ਮੰਗ ਰਹੀ ਹੈ। ਪਰ ਸਿਮਰਨ ਦੀ ਵੀ ਤਾਂ ਹੁਣ ਕੋਈ ਮਜਬੂਰੀ ਨਹੀਂ ਸੀ, ਤਾਂ ਆਖਿਰ ਉਹ ਆਪਣੀ ਸੱਸ ਦੇ ਨਾਲ ਸੰਬੰਧ ਸੁਧਾਰਨ ਦੀ ਕੋਸ਼ਿਸ਼ ਕਿਉਂ ਕਰਦੀ? ਇਨਸਾਨੀਅਤ ਦੇ ਨਾਤੇ ਕਦੇ ਜ਼ਰੂਰਤ ਪੈਣ ਤੇ ਉਹਨਾਂ ਦੀ ਦੇਖਭਾਲ ਜ਼ਰੂਰ ਕਰ ਦਿੰਦੀ ਸੀ, ਪਰ ਮਨ ਵਿੱਚ ਉਹਨਾਂ ਨੂੰ ਕਦੇ ਮਾਫ਼ ਨਾ ਕਰ ਸਕੀ। ਇੱਕ ਘਰ ਉਸ ਵਕਤ ਖੁਸ਼ਹਾਲ ਬਣਦਾ ਹੈ ਜਦ ਰਿਸ਼ਤਿਆਂ ਵਿੱਚ ਭੇਦਭਾਵ ਨਾ ਹੋਵੇ ਤੇ ਹਰ ਮੈਂਬਰ ਇੱਕ ਦੂਜੇ ਦੇ ਪ੍ਰਤੀ ਪਿਆਰ ਨਾਲ ਰਹੇ। ਜੋ ਸੱਸ ਆਪਣੇ ਟਾਈਮ ਤੇ ਬਹੂ ਦੇ ਦਰਦ ਨੂੰ ਸਮਝਣ ਤੋਂ ਇਨਕਾਰ ਕਰਦੀ ਹੈ, ਉਹੀ ਬਾਅਦ ਵਿੱਚ ਇਕੱਲੇਪਣ ਤੇ ਪਛਤਾਵੇ ਦਾ ਸਾਹਮਣਾ ਕਰਦੀ ਹੈ। ਟਾਈਮ ਹਮੇਸ਼ਾ ਇੱਕ ਜਿਹਾ ਨਹੀਂ ਰਹਿੰਦਾ, ਇਸ ਲਈ ਦੂਜਿਆਂ ਦੇ ਨਾਲ ਕੀਤਾ ਗਿਆ ਵਿਵਹਾਰ ਕਦੇ ਨਾ ਕਦੇ ਕਿਸੇ ਨਾ ਕਿਸੇ ਰੂਪ ਵਿੱਚ ਵਾਪਸ ਮਿਲਦਾ ਹੈ। ਇਨਸਾਨੀਅਤ ਤੇ ਪਿਆਰ ਹੀ ਰਿਸ਼ਤਿਆਂ ਦੀ ਅਸਲੀ ਨੀਂਹ ਹੈ, ਜਿਨ੍ਹਾਂ ਨੂੰ ਦੇਰ ਨਾਲ ਹੀ ਸਹੀ ਹਰ ਕਿਸੇ ਨੂੰ ਸਮਝਣਾ ਹੀ ਪੈਂਦਾ ਹੈ।
ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।